ਹਲਕਾ ਜਲਾਲਾਬਾਦ ਦੇ ਪਿੰਡ ਤੰਬੂਵਾਲਾ ਦੇ ਵਿੱਚ ਇੱਕ ਗਰੀਬ ਮਜ਼ਦੂਰ ਪਰਿਵਾਰ ਦੀ ਘਰ ਦੀ ਛੱਤ ਡਿੱਗ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਸੁਰਿੰਦਰ ਸਿੰਘ ਵਾਸੀ ਤੰਬੂਵਾਲਾ ਨੇ ਦੱਸਿਆ ਕਿ ਬੀਤੀ ਰਾਤ ਉਹ ਆਪਣੇ ਬੱਚਿਆਂ ਦੇ ਨਾਲ ਬਰਾਂਡੇ ਵਿੱਚ ਸੁੱਤਾ ਪਿਆ ਸੀ ਤਾਂ ਅਚਾਨਕ ਉਹਨਾਂ ਦੇ ਕਮਰੇ ਦੀ ਛੱਤ ਡਿੱਗ ਗਈ। ਉਹਨਾਂ ਨੇ ਕਿਹਾ ਕਿ ਉਹ ਬਰਾਂਡੇ ਵਿੱਚ ਸੁੱਤੇ ਹੋਣ ਕਰਕੇ ਤਾਂ ਵਾਲ-ਵਾਲ ਬਚ ਗਏ, ਪਰ ਕਮਰੇ ਦੇ ਅੰਦਰ ਪਿਆ ਹੋਇਆ ਸਮਾਨ ਨੂੰ ਨੁਕਸਾਨ ਪਹੁੰਚਿਆ ਹੈ। ਪੀੜਤ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਹੈ ਅਤੇ ਉਸ ਦੇ ਦੋ ਛੋਟੇ-ਛੋਟੇ ਬੱਚੇ ਨੇ। ਉਹਨਾਂ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਨ ਕਿ ਤੁਰੰਤ ਹੀ ਉਹਨਾਂ ਦੇ ਡਿੱਗੇ ਹੋਏ ਕਮਰੇ ਦੀ ਗਿਰਦਾਵਰੀ ਕਰਵਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤਾਂ ਉਹ ਆਉਣ ਵਾਲੇ ਸਮੇਂ ਵਿੱਚ ਆਪਣਾ ਕਮਰਾ ਨਵਾਂ ਬਣਾ ਸਕਣ।
ਕੀ ਨਾਂ ਹੈ ਜੀ ਤੁਹਾਡਾ?
ਸੁਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਤੰਬੂ ਵਾਲਾ ਜੀ, ਬਲਾਕ ਜਲਾਲਾਬਾਦ।
ਕੀ ਗੱਲ ਹੋ ਗਈ, ਕਦੋਂ ਡਿੱਗਿਆ ਜੀ ਕਮਰਾ?
ਕਮਰੇ ਦਾ ਜੀ ਕੋਈ ਪਤਾ ਹੀ ਨਹੀਂ ਲੱਗਿਆ। ਅੱਗੇ ਸੀਗਾ ਅਸੀਂ ਅੰਦਰ ਪਈਦਾ ਤੇ ਰਾਤ ਬਾਹਰ ਪੈ ਗਏ ਬਰਾਂਡੇ 'ਚ ਤੇ ਰਾਤ 1 ਵਜੇ ਬਸ ਅਚਾਨਕ ਹੀ ਆ ਡਿੱਗਿਆ।
ਬਚਤ ਹੋ ਗਈ?
ਬਚਤ ਤਾਂ ਹੋ ਗਈ ਜੀ, ਬਸ ਸਮਾਨ ਸਮੂਨ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਸਮਾਨ ਦਾ?
ਸਮਾਨ ਤਾਂ ਜੀ ਆਹ ਤੁਹਾਡੇ ਸਾਹਮਣੇ ਹੀ ਹੈ ਜੀ।
ਤਾਂ ਵੀ ਕਿੰਨੇ ਕੁ ਦਾ ਹੈ?
ਕੋਈ ਐਸਟੀਮੇਟ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ, ਗਰੀਬ ਬੰਦਾ ਜੀ, ਛੋਟੇ ਛੋਟੇ ਦੋ ਬੱਚੇ ਆ ਮੇਰੇ, ਇਹ ਮੇਰਾ ਕਮਰਾ ਸੀਗਾ ਤੇ ਹੁਣ ਅੱਜ ਬਾਹਰ ਪੈਣਾ ਪੈਣਾ ਜੀ। ਬਸ ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਕਿ ਮਦਦ ਕੀਤੀ ਜਾਵੇ।